ਮੈਂ ਸਭ ਤੋਂ ਪਹਿਲਾਂ ਦੁਸ਼ਹਿਰੇ ਦੇ ਪਵਿੱਤਰ ਤਿਉਹਾਰ ਤੇ ਮੈਂ ਸਾਰੇ ਹਲਕਾ rajpura ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਤੇ ਮੈਂ ਇਹ ਗੱਲ ਕਹਿ ਸਕਦਾ, ਮੈਂ ਕੀ ਸਾਰਿਆਂ ਨੂੰ ਵੀ ਪਤਾ ਹੈ ਵੀ ਜਿਹੜਾ ਇਹ ਦੁਸ਼ਹਿਰਾ ਮਨਾਇਆ ਜਾਂਦਾ ਹੈ, ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ। ਤੇ ਮੈਂ ਹੁਣ ਵੀ ਪਹਿਲਾਂ ਵੀ ਇੱਕੋ ਗੱਲ ਕਹੀ ਹੈ, ਆਪਾਂ 100 ਗੱਲਾਂ ਦੀ ਇੱਕ ਗੱਲ ਕਹੀਏ ਜਾਂ 1 ਲੱਖ ਦੀ ਇੱਕ ਗੱਲ ਕਹੀਏ, ਤਾਂ ਰਾਵਣ ਮੈਂ ਇਹ ਕਹਿ ਸਕਦਾ ਵੀ ਸਭ ਤੋਂ ਸੰਸਾਰ ਵਿੱਚ ਗਿਆਨੀ ਬੰਦਾ ਸੀਗਾ। ਤੇ ਸਿਰਫ ਉਸ ਨੂੰ ਕਿਸ ਚੀਜ਼ ਨੇ ਮਾਰਿਆ? ਹੰਕਾਰ ਨੇ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਕਿਸੇ ਵੀ ਮਨੁੱਖ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਤੇ ਅੱਜ ਦੇ ਤਿਉਹਾਰ ਤੇ ਜਿਹਦੇ 'ਚ ਵੀ ਕੋਈ ਹੰਕਾਰ ਹੈ ਤਾਂ ਉਹਨੂੰ ਅੱਜ ਦੇ ਤਿਉਹਾਰ ਤੇ ਛੱਡ ਦੇਣਾ ਚਾਹੀਦਾ। ਤੇ ਮੈਂ ਇਹ ਜਿਹੜੀ ਇਹ ਸੰਸਥਾ ਹੈ ਨੀਲਕੰਠ ਕਾਂਵੜ ਸੇਵਾ ਦਲ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਕਿ ਇਹ ਹਰ ਸਾਲ ਮੈਨੂੰ ਇੱਥੇ ਬੁਲਾ ਕੇ ਇੱਕ ਮਾਨ ਸਨਮਾਨ ਦਿੰਦੇ ਨੇ। ਤੇ ਮੈਂ ਦੇਖਦਾ ਇਸ ਕਲੱਬ ਦੀ ਮੈਂ ਜਿੰਨੀ ਵੀ ਤਾਰੀਫ ਕਰਾਂ ਉਨੀ ਘੱਟ ਹੈ। ਮੈਂ ਹਮੇਸ਼ਾ ਦੇਖਦਾ ਜਾਂ ਕੋਈ ਸਮਾਜ ਦਾ ਕੰਮ ਹੋਵੇ, ਧਰਮ ਦਾ ਕੰਮ ਹੋਵੇ, ਸਭ ਤੋਂ ਅੱਗੇ ਅੱਗੇ ਆਉਂਦੇ ਆ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਤਨ ਮਨ ਧਨ ਨਾਲ ਇਹਨਾਂ ਨਾਲ ਲਈ, ਇਸ ਸੰਸਥਾ ਲਈ ਮੈਂ ਹਮੇਸ਼ਾ ਹਾਜ਼ਰ ਹਾਂ। ਤੇ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਹਾਂਜੀ ਸਰ, ਅੱਜ ਦੁਸਹਿਰਾ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਨੀਲਕੰਠ ਕਾਵੜ ਸੇਵਾ ਸੰਘ ਨੇ ਅੱਜ ਜੀ ਪਹਿਲੀ ਵਾਰ ਦੁਸ਼ਹਿਰਾ ਕੀਤਾ ਹੈ ਤੇ ਸਾਡੇ ਚੇਅਰਮੈਨ ਨੇ ਇਹ ਸਾਨੂੰ ਦਿਲਾਸਾ ਦਿੱਤਾ ਕਿ ਅਗਲੇ ਸਾਲ ਰਾਮਲੀਲਾ ਵੀ ਇਸੀ ਬੈਨਰ ਥੱਲੇ ਖੇਲੀ ਜਾਏਗੀ। ਤੇ ਅਸੀਂ 18 ਸਾਲ ਤੋਂ ਕਾਵੜੀਆਂ ਦੀ ਸੇਵਾ ਕਰਦੇ ਆ ਰਹੇ ਹਾਂ ਨਿਊ ਬੱਸ ਸਟੈਂਡ 'ਚ। ਸਾਡੇ ਪ੍ਰਧਾਨ ਜੀ ਸੁਧੀਰ ਮਿੱਤਲ ਜੀ, ਇਹਨਾਂ ਦੇ ਨਾਲ ਅਸੀਂ ਚੱਲ ਕੇ 18 ਸਾਲ ਤੋਂ ਜੀ ਰਹਿਣ ਖਾਣ ਪੀਣ ਦਾ ਪ੍ਰਬੰਧ ਪੂਰਾ ਜੀ ਬੱਸ ਸਟੈਂਡ 'ਚ ਕਰਦੇ ਆ ਰਹੇ ਹਾਂ। ਤੇ ਭੋਲੇਨਾਥ ਦੀ ਕਿਰਪਾ ਨਾਲ ਤੇ ਰਾਮ ਜੀ ਦੀ ਕਿਰਪਾ ਨਾਲ ਅਗਲੇ ਸਾਲ ਰਾਮਲੀਲਾ ਵੀ ਉਰੇ ਖਿਲਾਵਾਂਗੇ ਜੀ। ਤੇ ਜੱਗਾ ਜੀ ਵੀ ਸਾਨੂੰ ਉਹ ਕਰਕੇ ਗਏ ਨੇ ਕਿ ਅਗਲੇ ਸਾਲ ਤੁਸੀਂ ਵੱਧ ਚੜ੍ਹ ਕੇ ਆਓ ਤੇ ਕਰੋ ਜੀ। ਸਾਡਾ ਇਹੀ ਹੈ ਜੀ, ਸਾਨੂੰ ਸਾਥ ਦਿੰਦੇ ਰਹੋ ਤੇ ਅਸੀਂ ਤੁਹਾਡੀ ਸੇਵਾ ਕਰਦੇ ਰਹਾਂਗੇ। ਜੈ ਸ਼ੰਕਰ ਜੀ।